ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤੇ ਚੱਲਦੇ ਆ ਵੀਰੋ ਕੰਮ ਬਹੁਤ ਵਧੀਆ, ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਦੁਪਹਿਰ ਦਾ ਟਾਈਮ, ਮੌਸਮ ਲੱਗ ਗਿਆ ਜੀ ਲੱਗਣ, ਧੁੱਪ ਹੈ ਜਿਹੜੀ ਹੁਣ ਭਜਾਉਣ ਲੱਗ ਗਈ ਵੀ ਧੁੱਪ 'ਚ ਬੈਠ ਨਹੀਂ ਹੁੰਦਾ, ਸਵੇਰ ਸ਼ਾਮ ਦੀ ਠੰਡ ਰਹਿ ਗਈ। ਚਲੋ ਮੌਸਮ 'ਚ ਤਬਦੀਲੀ ਵੀ ਹੋਈ ਜਾਂਦੀ, ਤਬਦੀਲ ਹੋਣਾ ਵੀ ਜ਼ਰੂਰੀ ਹੈ। ਜੇ ਹੁਣ ਥੋੜ੍ਹੀ ਹੌਲੀ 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 ਪੈਂਦੀ ਗਰਮੀ ਸ਼ੁਰੂ ਹੋ ਗਈ ਤਾਂ ਵਿਸਾਖ 'ਚ ਜਾ ਕੇ ਜਿਹੜੀ ਆਪਣੀ ਕਣਕ ਦੀ ਫਸਲ ਵੱਢ ਹੋਣੀ ਪੱਕ ਜਾਣੀ। ਅਤੇ ਅੱਜ ਦੁਬਾਰਾ ਤੋਂ ਚੱਲ ਰਹੀ ਹੈ ਘਰ ਦੇ ਵਿੱਚ ਤਿਆਰੀ। ਹਰਜੀਤ ਲੱਗੀ ਵੀ ਹੈ ਬਾਈ ਸਾਫ਼ ਸਫਾਈਆਂ ਕਰਨ, ਕਿਉਂਕਿ ਇਹਨੇ ਫੋਨ ਕਰਿਆ ਆਪਣੀ ਗੁੱਡੀਆ ਰਾਣੀ, ਤੁਸੀਂ ਦੇਖਿਆ ਪਿੱਛੇ ਮੈਰਿਜ ਹੋਈ ਤੀ ਜੈਸਮੀਨ ਦੀ, ਵੀ ਉਹਨਾਂ ਨੂੰ ਹਾਲ ਤੱਕ ਬੁਲਾ ਨਹੀਂ ਤਾਂ ਹੋਇਆ ਵੀ ਨਾ ਚਾਹ 'ਤੇ ਨਾ ਪ੍ਰਸ਼ਾਦੇ 'ਤੇ। ਵੀ ਹੁਣ ਪਤਾ ਨਹੀਂ ਕਿਆ ਮਨ 'ਚ ਆਇਆ ਇਹਦੇ, ਯਾਨੀ ਮੈਨੂੰ ਕਹਿੰਦੀ ਠੀਕ ਆਖ ਵੀ ਦਿੰਦੀ, ਮੈਂ ਵਿੱਚੇ ਵਿੱਚ ਆਪਣੇ ਕੰਮ 'ਚ ਉਲਝਿਆ ਪਿਆ, ਤਾਂ ਤੁਹਾਨੂੰ ਪਤਾ ਵੀ ਬੜਾ ਪਿੰਡ ਮੇਰਾ ਜਿਹੜਾ ਇੱਕ ਮਹੀਨਾ ਲੱਗ ਗਿਆ ਤੋ ਹੋਰ ਰੁਝੇਵੇ 'ਤੇ ਵੀ ਮੈਨੂੰ ਕਿਹਾ ਵੀ ਚੱਲ ਤੁਸੀਂ ਬੁਲਾ ਲਿਓ, ਪਰ ਇਹ ਕਹਿੰਦੀ ਵੀ ਨਹੀਂ, ਵੀ ਜਦੋਂ ਤੁਸੀਂ ਘਰ ਆਉਂਗੇ ਵੀ ਸਾਰਿਆਂ ਨਾਲ ਠੀਕ ਹੈ। ਅਤੇ ਹੁਣ ਲੱਗੀ ਵੀ ਹੈ ਜੀ ਆਪਣਾ ਵਿੱਚੇ ਵਿੱਚ ਸਾਰੇ ਹੀ ਲੱਗੇ ਵੇ ਆ। ਅਤੇ ਹਾਲੇ ਪਤਾ ਨਹੀਂ, ਕਹਿੰਦੀ ਵੀ ਜੈਸਮੀਨ ਨੂੰ ਫੋਨ ਕਰਿਆ ਹੋਣਾ, ਉਹ ਕਹਿੰਦੀ ਵੀ ਅਸੀਂ ਚਾਚੀ ਚਾਹ ਪੀਣੀ ਹੈ, ਇਹ ਕਹਿੰਦੀ ਵੀ ਪ੍ਰਸ਼ਾਦੇ ਦੀ ਵੀ ਤਿਆਰੀ ਕਰ ਦੇਣੀ, ਵੀ ਚਾਹ ਦੀ ਵੀ ਸ਼ਾਮ ਦਾ, ਬਾਕੀ ਪਤਾ ਨਹੀਂ ਜੀ ਮੈਨੂੰ। ਚਲੋ ਇਹਦੀ ਆਪਣੀ ਮੌਜ ਹੈ, ਜਿੱਕਣਾ ਕਰਦੀ ਆ ਵਿਚਾਰੀ ਕਰੀ ਜਾਵੇ, ਕਿਉਂਕਿ ਤੁਹਾਨੂੰ ਪਤਾ ਘਰ ਦੀ ਬਾਈ ਰਾਣੀ ਆਪਣਾ, ਚਲੋ ਜੋ ਘਰ ਦੇ ਹੁੰਦੇ ਆ ਉਹਨਾਂ ਦਾ ਹੁੰਦਾ ਵੀ ਆਪਣਾ ਵੀ ਕਿੱਕਣਾ ਕਰਨਾ, ਅਸੀਂ ਤਾਂ ਹੁਣ ਸਾਨੂੰ ਇੰਨਾ ਪਤਾ ਨਹੀਂ ਵੀ। ਚਲੋ ਬਾਕੀ ਜਸ਼ਨ ਆ ਬਾਈ ਜਿਹੜੀ ਬਣੀ ਵੀ ਸਾਡੀ ਕੈਮਰਾਮੈਨ, ਜਸ਼ਨ ਦੇ ਵੀ ਪੇਪਰ ਆ ਜਿਹੜੇ ਉਹ ਸ਼ੁਰੂ ਹੋ ਜਾਣੇ, ਪੁੱਛਦੇ ਆ, ਪੜ੍ਹਨ ਲੱਗੀ ਵੀ ਤੀ ਥੋੜ੍ਹੀ ਜਿਹੀ ਬੁਲਾਈ ਆ। ਲੋ ਵੀ ਮਿਲੋ ਜਸ਼ਨ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਕਦ ਪੇਪਰ ਸ਼ੁਰੂ ਹੈ?
ਹਾਂਜੀ। ਕੱਲ੍ਹ ਤੇ ਕੱਲ੍ਹ ਨੂੰ ਪਹਿਲਾ ਪੇਪਰ ਆ।
ਅੱਛਾ, ਦੂਆ ਬਿੱਲਾ ਉੱਧਰ ਟੀ ਵੀ ਦੇਖ ਰਿਹਾ ਇੱਕ, ਉਹਨੂੰ ਵੀ ਪੜ੍ਹਨ ਲਾ ਲਾ।
ਹਾਂਜੀ। ਹਾਂਜੀ। ਉਹਦੇ ਪਰਸੋਂ ਨੂੰ ਆ ਪਹਿਲਾ ਪੇਪਰ।
ਬਾਈ ਦੇਖੋ ਬੰਦਾ ਲੱਗਿਆ ਵਾ ਟੀ ਵੀ ਦੇਖਣ, ਵੀ ਜਸ਼ਨ ਆਪਣਾ ਪੜ੍ਹਨ ਪੜ੍ਹਾਈਏ ਪਰ ਪੂਰਾ ਹਨਾ।
ਹਾਂਜੀ।
ਲੋ ਬਾਈ ਧੁੱਪ ਦੇਖੋ ਇੱਧਰ ਵਿਹੜੇ 'ਚ ਕਿਹੜੇ ਹਿਸਾਬ ਨਾਲ, ਬਹੁਤ ਜ਼ਿਆਦਾ ਧੁੱਪ ਹੈ। ਹਲੋ ਜਿੱਥੇ ਸ਼ਾਮ ਆ ਉੱਥੇ ਤਾਂ ਸਾਨੂੰ ਐਨ ਪਤਾ ਲੱਗ ਜਾਣਾ। ਬਾਕੀ ਗੱਡੀ ਬਾਈ ਗਈ ਵੀ ਆ, ਵੀ ਆਪਣੇ ਆਪਣੀ ਕੰਮੀ ਲੱਗੇ। ਹੁਣ ਤਾਂ ਜਸ਼ਨ ਬੂਟੇ ਵੀ ਸੋਹਣੇ ਲੱਗਣ ਲੱਗ ਗਏ ਹਨਾ, ਹਨਾ।
ਹਾਂਜੀ। ਹਾਂਜੀ।
ਲੋ ਬਾਈ ਹੁਣ ਆਉਣਾ ਜਸ਼ਨ ਦਾ ਟਾਈਮ ਗਰਮੀ ਦੇ ਵਿੱਚ ਇਹਨਾਂ ਦੀ ਸੇਵਾ ਕਰਨ ਦਾ। ਬਾਕੀ ਬਾਈ ਲੱਗੇ ਵੇ ਆਪਣੇ ਆਪਣੇ।
ਪਾਪਾ ਜੀ, ਆ ਦੇਖੋ, ਇਹਦੇ ਚ ਆਟੋਮੈਟਿਕਲੀ ਧਨੀਆ ਉੱਗ ਗਿਆ।
ਹਾਂ ਚਲੋ ਲੋ ਬਾਈ ਐਨ ਦੇਖੋ ਧੁੱਪ ਦਾ ਮਤਲਬ।
ਇਹਦੇ ਚ ਵੀ ਉੱਗਿਆ ਵਾ।
ਬਾਕੀ ਇੱਧਰ ਬੂਟੇ, ਬਾਕੀ ਬਾਈ ਹਰਜੀਤ ਲੱਗੀ ਵੀ ਆਪਣੇ ਕੰਮ ਸਾਫ ਸਫਾਈ ਆ, ਉਹ ਦੇਖੋ ਕੱਲ੍ਹ ਦੀ ਆ, ਹੁਣ ਇੱਥੇ ਖੁੰਝੇ ਦੇ ਵਿੱਚ ਕਰਤਾ ਇਹਨੇ। ਆ ਲੋ ਇੱਧਰ ਪੋਚਾ ਪਿਆ ਏ, ਉਹਦੇ ਨਾਲ ਹੀ ਮਿਲਾਣਾ।
ਹਾਂ ਵੀ ਸਰਦਾਰਨੀਆਂ, ਜੁੱਤੀਆਂ ਖੋਲ ਕੇ ਆਈਏ ਕਿ ਆਇਓ ਆ ਜੀ? ਇਹ ਆਇਓ ਆ ਜੀ, ਫਿਰ ਵੀ ਸ਼ੁਕਰ ਆ। ਨਾ ਆਏ ਨਹੀਂ ਬਾਈ ਕੁਛ ਕਹਿੰਦੀ। ਮਿਲੋ ਜੀ ਇੱਧਰ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਸ ਤੂੰ ਨਾ ਟੇਕੀ ਮਾਂ ਦੀ ਧੀਏ।
ਹਾਂਜੀ, ਅੱਜ ਬੱਚੇ ਆ ਰਹੇ ਆ ਜੀ, ਰੋਟੀ ਪਰ ਇਨਵਾਈਟ ਕਰੇ ਆ ਜੈਸਮੀਨ ਬਾਈ।
ਅੱਛਾ।
ਹਾਂਜੀ, ਇਸ ਕਰਕੇ ਹੁਣ ਸਫਾਈ ਚੱਲ ਰਹੀ ਹੈ ਜੀ।
ਨਾਲੇ ਕਹਿੰਦੀ ਚਾਹ, ਮੈਨੂੰ ਪਤਾ ਲੱਗਿਆ ਤਾਂ।
ਚਾਹ ਦੋਵੇਂ ਚੀਜ਼ਾਂ ਤਿਆਰ ਤਿਆਰ ਕਰ ਦੇਣੀਆਂ ਜੀ, ਕਿਉਂਕਿ ਤੁਹਾਨੂੰ ਪਤਾ ਵੀ ਡੰਗਰਾਂ ਦਾ, ਮੱਝਾਂ ਦਾ ਕੰਮ ਆ ਜੀ ਉਹਨਾਂ ਦਾ, ਵੀ ਦੁੱਧ ਦੱਧ ਪਾਉਂਦੇ ਤੇ ਲੇਟ ਲੇਟ ਵੀ ਹੋ ਸਕਦੇ ਆ ਜੀ, ਕੋਈ ਵੇਲਾ ਕੁ ਵੇਲਾ ਹੋ ਜਾਂਦਾ ਇੱਦਾਂ।
ਅੱਛਾ। ਫਿਰ ਪ੍ਰਸ਼ਾਦਾ ਹੈ।
ਫਿਰ ਪ੍ਰਸ਼ਾਦੇ ਦੀ ਤਿਆਰੀ ਵੀ ਹੈ ਜੀ।
ਅੱਛਾ।
ਹਾਂਜੀ ਵੀ
ਨਾ ਹੁਣ ਤਾਂ ਕੱਲ ਸਫਾਈ ਤਾਂ ਕਰਤੀ ਤੀ।
ਸਫਾਈ ਸਫਾਈ ਕਰੀ ਤਾਂ ਹੋਈ ਦੀ ਜੀ, ਵੀ ਰੋਜ਼ ਦੀ ਰੋਜ਼ ਜ਼ਰੂਰੀ ਆ, ਤੁਹਾਨੂੰ ਪਤਾ ਹੈ।
ਲੋ ਭਾਈ, ਅਸੀਂ ਨਵਾਂ ਡਾਈਨਿੰਗ ਟੇਬਲ ਲਿਆਏ ਸੀ। ਇਹ ਵੀ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਕਿ ਭਾਈ ਕਿੱਕਣਾ ਲੱਗਿਆ। ਇੱਕ ਇੱਕ ਕੁਰਸੀ ਦੀ ਹੋਰ ਆਉਣੀ ਹਾਲੇ, ਉਹ ਆਲੇ ਦਾਲੇ ਹੋਈ ਵੀ ਕਿਤੇ। ਤੇ ਉਹ ਦੇਖੋ ਬਾਈ, ਬੰਦੇ ਨੇ ਉਹ ਟੀ ਵੀ ਦੇਖ ਕੇ ਬੰਦ ਕਰ ਲਿਆ ਹੈਂ।
ਹਾਂਜੀ, ਕੁਰਸੀਆਂ, ਹਾਂਜੀ, ਡਾਈਨਿੰਗ ਟੇਬਲ ਕੁਰਸੀਆਂ ਤਾਂ ਪੂਰੀਆਂ ਜਮਾਂ ਵਧੀਆ ਲਿਆਂਦੀਆਂ ਨੇ ਦੋ ਹੁਣ ਮੈਂ।
ਮੌਜ ਆ ਡਾਈਨਿੰਗ ਟੇਬਲ ਦੀ। ਹਾਂ ਹਾਂ ਬਾਈ, ਦੋ ਕੁਰਸੀਆਂ ਵਧੀਆ ਆ ਗਈਆਂ ਡਾਈਨਿੰਗ ਟੇਬਲ ਦੀਆਂ, ਲੈ ਕੇ ਆਏ ਸਪੈਸ਼ਲ ਵੀ ਜੇ ਜ਼ਿਆਦਾ ਗੈਸਟ ਹੁੰਦੇ ਆ ਤਾਂ ਡਾਹ ਹੋ ਜਾਂਦੀਆਂ।
ਵਧੀਆ ਲਿਆਂਦੀਆਂ ਸੀ ਜੀ ਦੋ ਹੁਣ। ਹਾਂਜੀ, ਉਹ ਦੋ ਜੇ ਪਾਸੇ ਕਰਤੀਆਂ ਜੀ, ਛੇ ਇੱਥੇ ਫਿੱਟ ਕਰਤੀਆਂ।
ਅੱਛਾ, ਪਾਸੇ ਕਰਤੀਆਂ।
ਹਾਂਜੀ,
ਉਹੀ ਬੁੜੀਆਂ ਵਾਲੇ ਹਿਸਾਬ ਕਿਤਾਬ ਹੈਂ ਜਸ਼ਨ?
ਉਹ ਅਲੱਗ ਤੋਂ ਰੱਖਤੀਆਂ ਜੀ, ਵੀ ਸਾਰੀਆਂ ਨੀ ਉਰੇ ਕੁਛ ਉਹ ਕਰੀਆਂ ਹੈਗੀਆਂ।
ਹੈਂ, ਉਹ ਤੂੰ ਦੱਸ ਦੇ ਵੀ ਉਹ ਸਟੋਰ ਚ ਲਾਤੀਆਂ। ਉਹ ਬਾਈ, ਉਹ ਸਟੋਰ ਚ ਲਾਤੀਆਂ ਨੇ ਉੱਧਰ ਸਾਹਮਣੇ।
ਹਾਂਜੀ ਹਾਂਜੀ।
ਠੀਕ ਆ। ਤੇ ਇੱਧਰ ਦੇਖੋ ਬਾਈ, ਠੰਡ ਦੇ ਵਿੱਚ ਪੱਖੇ ਲੈ
ਹੂੰ ਇਹ ਪੋਚਾ ਸੁੱਕਦਾ ਜੀ ਫਿਰ।
ਕਮਰਿਆਂ ਦੇ ਵਿੱਚ ਬਾਈ ਪੱਖੇ।
ਇਹ ਤੁਹਾਨੂੰ ਪਤਾ ਬੱਚੇ ਟਿਕਦੇ ਨਹੀਂ ਹੈਗੇ, ਭਾਵੇਂ ਕਦੇ ਕੁਛ ਲੈਣ ਆ ਜਾਂਦਾ, ਕਦੇ ਕੁਛ ਲੈਣ ਆ ਜਾਂਦਾ।
ਹਾਂ।
ਹਮ, ਜਸ਼ਨ ਬੰਦ ਕਰ ਦੇ ਪੁੱਤ ਜੇ।
ਅੱਛਾ।
ਇਸ ਕਰਕੇ ਫਿਰ ਛ- ਛੇਤੀ ਸੁੱਕ ਜਾਂਦਾ ਹੈ ਜੀ ਪੋਚਾ, ਗਿੱਲਾ ਨਹੀਂ ਰਹਿੰਦਾ।
ਅੱਛਾ।
ਹਾਂਜੀ।
ਲੈ ਲੈ।
ਤੇ ਸੰਡੇ ਦਾ ਦਿਨ ਆ ਜੀ, ਬੱਚਿਆਂ ਦੇ ਪੇਪਰ ਸ਼ੁਰੂ ਆ, ਨਹੀਂ ਤਾਂ ਜਸ਼ਨ ਹੈਲਪ ਕਰਾ ਦਿੰਦੀ ਅੱਗੇ।
ਹਾਂ।
ਅੱਜ ਹੁਣ ਲਾਈ ਨਹੀਂ ਹੈਗੀ, ਥੋੜ੍ਹਾ ਟਿਊਸ਼ਨ ਜਾ ਕੇ ਆਏ ਦਸ ਤੇ ਬਾਰਾਂ ਜੀ।
ਹੂੰ।
ਤੇ ਮੈਂ ਹੁਣ ਕਿਹਾ ਵੀ ਇਹਨੂੰ ਵੀ ਪੜ੍ਹ ਲਓ ਤੇ ਪਰਮ ਤਾਂ।
ਆ ਬਾਗੜ ਬਿੱਲੇ ਦੇ ਵੀ ਪੇਪਰ ਆ ਜਿਹੜਾ ਅੰਦਰ ਬੈਠਾ।
ਹਾਂਜੀ, ਉਹ ਕਹਿੰਦਾ ਮੈਨੂੰ ਤਾਂ ਆਉਂਦਾ ਹੈ ਸਾਰਾ ਕੁਝ।
ਅੱਛਾ, ਖੜ ਜਾ, ਆ ਜਾ। ਆਹ ਦੇਖੋ ਬਾਈ ਇਹਦਾ ਟਿਕਾਣਾ।
ਸਤਿ ਸ਼੍ਰੀ ਅਕਾਲ ਜੀ।
ਤੇਰੇ ਪੇਪਰ ਨਹੀਂ ਪੁੱਤ ਸ਼ੁਰੂ ਹੋ ਰਹੇ?
ਨਹੀਂ, ਪਰਸੋਂ ਨੂੰ ਹੈਗਾ ਪਹਿਲਾ ਪੇਪਰ।
ਦੇਖ, ਪਰਸੋਂ ਨੂੰ ਹੈ।
ਹਾਂਜੀ।
ਤੈਨੂੰ ਪੂਰੇ ਆਉਂਦੇ ਪੇਪਰ ਹਨ?
ਹਾਂਜੀ।
ਤਾਂ ਪੜ੍ਹਨਾ ਨਹੀਂ ਹੈਗਾ?
ਨਹੀਂ।
ਨਹੀਂ, ਦੇਖ ਲਓ ਬਾਈ, ਇਹ ਇਹ ਬੰਦਾ ਨਿਆਰਾ ਹੀ ਆ ਦੁਨੀਆ ਪਰ। ਇਹ ਨਾਲ ਦੀ ਨਾਲ ਚੇਪਾ ਲਾ ਕੇ ਆਊਗਾ ਇਹ, ਇਹਨੂੰ ਜਿੰਨਾ ਮਰਜ਼ੀ ਕਹਿ ਲਓ ਜਸ਼ਨ।
ਕਹਿੰਦਾ ਆਉਂਦਾ ਹੈ ਜੀ, ਕਹਿੰਦਾ ਮੈਨੂੰ ਤਾਂ ਮੰਮਾ ਮੇਰੇ ਯਾਦ ਆ ਕਹਿੰਦਾ।
ਹਾਂ।
ਹਾਂਜੀ, ਪੋਇਮ ਸੁਣਾਉਂਦਾ ਜਿੰਗਲ ਬੈਲ ਜਿੰਗਲ ਬੈਲ ਵਾਲੀ।
ਅੱਛਾ।
ਹਾਂਜੀ, ਉਹ ਤਾਂ ਮੈਨੂੰ ਵੀ ਨਹੀਂ ਆਉਂਦੀ ਹੈਗੀ।
ਹੂੰ।
ਹਾਂਜੀ, ਜਸ਼ਨ ਨੂੰ ਆਉਂਦੀ ਹੈ, ਜਸ਼ਨ ਇਹ ਸਿਖਾਉਂਦੀ ਹੈ, ਮਾੜਾ ਮੋਟਾ ਪੜ੍ਹਾਉਂਦੀ ਹੈ ਜੀ।
ਅੱਛਾ।
ਹਾਂਜੀ, ਜਣੀ ਐ ਜਸ਼ਨ ਥੋੜਾ ਜਿਹਾ ਫਿਰ ਹੱਥ ਹੌਲਾ ਵੀ ਕਰ ਦਿੰਦੀ ਹੈ ਵਿੱਚ, ਉਸ ਕਰਕੇ ਉਹਦੇ ਕੋਲ ਬਹਿੰਦਾ ਵੀ ਨਹੀਂ ਡਰਦਾ।
ਅੱਛਾ।
ਕਹਿੰਦਾ ਮੰਮੀ ਦੀਦੀ ਮਾਰਦੀ ਆ।
ਦੀਦੀ ਮਾਰਦੀ ਆ ਓਏ, ਉਰੇ ਆ ਕੇ ਦੱਸ ਕਿੱਕਣਾ ਮਾਰਦੀ ਆ। ਦੱਸ ਕਿੱਕਣਾ
ਅੱਧਾ।
ਅੱਛਾ ਠੀਕ ਆ। ਲੋ ਬਾਈ ਜਸ਼ਨ, ਪੜ੍ਹਾਈ ਚੱਲ ਰਹੀ ਸਹੀ ਹੁਣ?
ਹਾਂਜੀ। ਹਾਂਜੀ।
ਠੀਕ ਆ। ਹਾਂ ਪੰਮੂ, ਰੋਟੀ ਖਾ ਲਈ?
ਹਾਂਜੀ।
ਸੱਚੀ ਹੋ?
ਹਾਂਜੀ।
ਕੱਲ ਕੌਣ ਆਇਆ ਤਾ?
ਤਾਊ ਜੀ।
ਤਾਊ ਜੀ।
ਅੱਜ ਕਿਹਨੇ ਆਉਣਾ ਹੈ?
ਜੁਜੂ ਨੇ।
ਜੀਜੂ ਨੇ,
ਅੱਜ ਜੱਜੂ ਨੇ ਦੱਸ ਤਾ
ਦੀਦੀ ਨੇ ਵੀ, ਦੀਦੀ ਨੇ, ਇੱਕ ਦੀਦੀ ਜੀ ਨੇ, ਇੱਕ ਜੀਜੂ ਜੀ ਨੇ ਨਾ।
ਹਾਂਜੀ।
ਦੱਸ ਤਾ, ਇਹਦਾ ਮਤਲਬ ਤਾਂ ਵੀ ਹਿੱਲਿਓ ਨਾ, ਮੈਂ ਸਫਾਈ ਕਰ ਰਹੀ ਆ।
ਹਾਂਜੀ ਹਾਂ, ਤਾਂ ਹੀ ਬਿਠਾ ਲਏ ਤੇ ਜੀ, ਨਹੀਂ ਤਾਂ ਸ਼ਰਾਰਤ ਬਹੁਤ ਕਰਦੇ ਆ।
ਚਲੋ ਬਾਈ ਹੁਣ
ਮੈਂ ਮੈਂ ਸਫਾਈ ਕਰ ਲਵਾਂ, ਜੇ ਦੀਦੀ ਤੇ ਜੀਜਾ ਜੀ ਆ ਰਹੇ ਆ।
ਹੂੰ
ਬਸ ਉਹੀ ਯਾਦ ਰਹਿ ਗਿਆ ਹੁਣ ਇਹਨੂੰ, ਬੈਠਾ ਠੀਕ ਕੇ।
ਆਹ ਦੇਖੋ ਬਾਈ, ਆਹ ਚੱਲ ਰਿਹਾ ਇਹਦਾ ਟੀਵੀ, ਇਹਨੇ ਉੱਥੇ ਹੀ ਉਹ ਕਰਨਾ। ਲੋ ਬਾਈ, ਇੱਧਰ ਹੀ ਆਪਣੀ ਸਫਾਈ ਪਰ ਲੱਗੀ ਵੀ ਹੈ ਪੂਰਾ ਦਰ ਪੂਰਾ। ਆਹ ਮੌਜ ਹੈ ਬਾਈ, ਦੇਖੋ ਸਾਡੇ ਉਹ ਉੱਥੇ ਤੇ ਨਾ ਇਹ ਉਹ ਪਰਮ ਪਿਆ ਏ, ਇਹ ਇੱਥੇ ਇੱਥੇ ਤੇ ਆਹ ਅਸੀਂ ਸਿੱਧੇ ਬੈਠੇ ਉਹ ਗੇਟ ਪਰ ਦੇਖ ਲੈਂਦੇ। ਦੇਖ ਲਓ ਹੁਣ ਜਿਹੜੇ ਬੰਦੇ ਨੇ ਆਉਣਾ ਉੱਥੇ ਗੇਟ ਪਰ ਸਾਨੂੰ ਦਿਖ ਜਾਣਾ। ਪਰ ਪਤਾ ਉਰੇ ਇਹ ਕਮਰੇ 'ਚ ਘੱਟ ਰਹਿੰਦੇ ਆ ਹਨਾ।
ਹਾਂਜੀ
ਸਾਡਾ ਬਾਈ ਮੇਨ ਕਮਰਾ ਹੈਗਾ ਉਹ ਇਹ ਉਹ ਉੱਥੇ ਵਾਲਾ, ਉਹ ਹੇਠ ਵਾਲਾ ਕਮਰਾ।
ਹਾਂਜੀ, ਨਹੀਂ ਦਿਨ ਚ ਤਾਂ ਤੁਹਾਨੂੰ ਪਤਾ ਫਿਰ ਇੰਨਾ ਬੈਠੇ ਨਹੀਂ ਹੁੰਦਾ, ਕੰਮ ਕਾਰ ਹੁੰਦੇ ਆ ਵੀ ਉੱਪਰੇ ਜ਼ਿਆਦਾ ਟਾਈਮ ਰਹੀਦਾ ਏ।
ਹੂੰ
ਵੈਸੇ ਫਿਰ ਸ਼ਾਮ ਹੋਏ ਤਾਂ ਆਪਾਂ ਹੇਠਾਂ ਚਲੇ ਜਾਂਦੇ ਹਾਂ।
ਹੂੰ ਇੱਥੇ ਤਾਂ ਬਾਈ ਉਹ ਉਹੀ ਪਹਿਰੇਦਾਰ ਰਹਿੰਦਾ। ਬਸ ਸੁੱਕ ਗਿਆ, ਮੈਂ ਕਹਿੰਦਾ ਕਰਦੇ ਪੱਖਾ ਬੰਦ ਕੇ ਸੁੱਕਣਾ ਹਲੇ।
ਥੋੜਾ ਹੋਰ ਸੁੱਕ ਲਾਉਣ ਦੇ, ਹੋਰ ਸੁੱਕ ਲਾਉਣ ਦੇ ਥੋੜਾ ਜਿਹਾ।
ਹੂੰ ਊਈਂ ਨਾ ਬਿੱਲ ਲਿਆ ਤੀ ਪੰਜ ਚਾਰ ਹਜ਼ਾਰ। ਹਾਂ
ਕੋਈ ਨਹੀਂ, ਸਰਦੀ 'ਚ ਤਾਂ ਘੱਟੇ ਆਉਂਦਾ ਏ, ਅੱਜ ਕਿਹੜੇ ਆਪਾਂ ਚਲਾਉਂਦੇ ਇੰਨੇ ਬਿਜਲੀ ਵਰਤਦੇ ਆ।
ਹੈਂ ਚਲੋ ਕਦੇ ਕਦੇ ਚੱਲਦਾ ਹੈ, ਇਹ ਤਾਂ ਹਾਸੀ ਮਜ਼ਾਕ ਹੈ, ਚੱਲਦਾ ਰਹਿਣਾ।
ਹਾਂਜੀ
ਹੁਣ ਆਪਣੀ ਤਿਆਰੀ ਰੱਖ ਦੋਏ ਚੀਜ਼ਾਂ ਦੀ,
ਹਾਂਜੀ ਹਾਂਜੀ, ਦੋ ਚੀਜ਼ਾਂ ਤਿਆਰ ਆ ਜੀ। ਜਣੀ ਜਦ ਜੈਸਮੀਨ ਮੈਂ ਫੋਨ ਕਰਿਆ ਤਾਂ ਕਹਿੰਦੀ ਚਾਚੀ ਕੋਈ ਨਾ ਵੀ ਚਾਹ ਪੀ ਲੂੰਗੇ ਅਸੀਂ।
ਚਾਹ ਵੀ ਵੀ
ਫਿਰ ਮੈਂ ਕਿਹਾ ਵੀ ਇੱਦਾਂ ਵੀ ਚੰਗਾ ਜਿਹਾ ਵੀ ਨਹੀਂ ਲੱਗਦਾ, ਬੱਚਿਆਂ ਨੇ ਪਹਿਲੀ ਵਾਰ ਆਉਣਾ ਹੈ, ਵੀ ਦੋ ਚੀਜ਼ਾਂ ਤਿਆਰ ਕਰੂੰਗੇ, ਜਿਹੜਾ ਉਹਨਾਂ ਦਾ ਮਨ ਕਰਿਆ ਉਹ ਚੀਜ਼ਾਂ ਫਿਰ।
ਚੱਲ ਫਿਰ ਚੱਲ ਚੱਲ, ਮੈਂ ਤੇਰਾ ਕੰਮ ਰੋਕ ਛੱਡਿਆ, ਤੂੰ ਆਪਣੇ ਕੰਮ ਪਰ ਲੱਗ ਜਾ। ਵੀ ਹਲੇ ਬਾਈ ਉਹਨਾਂ ਨੇ ਆਉਣਾ ਸ਼ਾਮ ਨੂੰ, ਮੈਂ ਤਾਂ ਇੱਕ ਵੀ ਚੱਲਦੇ ਚੱਲਦੇ ਕੰਮ ਦੇ ਵਿੱਚ ਲੱਗ ਗਿਆ। ਆ ਲੋ, ਆਹ ਚੱਲ ਰਿਹਾ ਪੋਚਾ, ਆਹ ਪੋਚਾ ਬਾਈ, ਪੋਚੇ ਦੀ ਮੌਜ ਹੈ ਹਨਾ ਹਰਜੀਤ?
ਹਾਂਜੀ, ਇਹ ਨਵਾਂ ਲੈ ਕੇ ਆਇਆ ਤਾ ਜੀ ਹੁਣ।
ਲੈ ਤੇ ਚਲੋ ਬਾਈ।
ਸੋ ਮਜ਼ਾਕ ਕਰਦਾ ਤਾ, ਕਹਿੰਦਾ ਗਿਆਰਾਂ ਸੌ ਦਾ ਪੋਚਾ ਆਇਆ, ਘੱਟ ਲਾਈ ਉਹ।
ਅੱਛਾ ਚਲ, ਮੌਸਮ ਦੇਖੋ ਬਾਈ ਕਿੰਨਾ ਵਧੀਆ। ਤੇ ਬਾਕੀ ਉਹ
ਫਿਰ ਤੁਹਾਨੂੰ ਪਤਾ ਹੀ ਫਿਰ ਚਿੱਟੀ ਟਾਇਲ ਦਾ ਜੀ ਫਿਰ ਸਫਾਈ ਜ਼ਿਆਦਾ ਹੀ ਮੰਗਦੀ ਹੈ।
ਹੈਂ ਹੈਂ
ਚਿੱਟੀ ਟਾਇਲ ਲੱਗਣ ਕਰਕੇ ਸਫਾਈ ਤਾਂ ਜ਼ਿਆਦਾ ਹੀ ਮੰਗਦੀ ਹੈ, ਬੱਚੇ ਹਟਦੇ ਨੀ ਡੋਲੇ ਸੰਭਰੇ ਕਰਨੇ ਤੇ ਪੋਚਾ ਤਾਂ ਫਿਰ ਜ਼ਰੂਰੀ ਹੈ।
ਚੱਲ ਕੋਈ ਨਹੀਂ, ਫਿਰ ਤਾਂ ਕਿਆ ਹੋ ਗਿਆ, ਬੱਚਿਆਂ ਨਾਲੇ ਰੌਣਕ ਆ। ਜੇ ਚਲੇ ਗਏ ਨਾ ਨਾਨਕਿਆਂ ਨੂਨਕਿਆਂ ਨੂੰ,
ਹਾਂਜੀ ਹਾਂਜੀ
ਹੈਂ ਠੀਕ ਨੀ, ਫਿਰ ਜਦੋਂ ਸਾਰੇ ਹੀ ਪੁੱਛਦੇ ਆ, ਬਾਬਾ ਵੀ ਇਹਨਾਂ ਦਾ ਪੁੱਛਦਾ ਵੀ ਕਿੱਥੇ ਗਏ।
ਹਾਂਜੀ, ਮਨ ਹੀ ਨੀ ਲੱਗਦਾ ਜੀ, ਫਿਰ ਤਾਂ ਹੀ ਨੀ ਭੇਜਦੇ ਇਕੱਲਿਆਂ ਨੂੰ।
ਹਾਂ
ਜਦ ਮੈਂ ਜਾਂਦੇ ਹੁੰਦੇ ਆ ਫਿਰ ਨਾਲੇ ਲੈ ਜਾਂਦੀ ਨਾਲੇ ਮੋੜਦੇ ਆ।
ਸਹੀ ਗੱਲ ਆ ਜੀ। ਹਾਂ ਤੇਰਾ ਕੰਮ ਠੀਕ ਆ ਮਾਡਰਨ।
ਹਾਂਜੀ।
ਹੈਂ ਚੱਲ ਠੀਕ ਨੇ। ਚਲੋ ਬਾਕੀ ਬਾਈ ਬੰਦੇ ਉੱਧਰ ਲੱਗੇ ਹੋਏ ਆ ਆਪਣੇ ਕੰਮੀ ਆ, ਉਹ ਦੇਖੋ ਉੱਥੇ ਬੈਠਾ ਦੇਖੀ ਜਾਂਦਾ। ਚੱਲ ਇੱਧਰ ਰਸੋਈ 'ਚ ਚੱਲ ਪਿਆ ਕੰਮ। ਚਲੋ ਬਾਕੀ ਬਾਈ ਜੈਸਮੀਨ ਦੇ ਆਏ ਤੇ ਮਿਲਾਉਂਦਾ ਤੁਹਾਨੂੰ। ਚੱਕ ਲੈ ਚੱਕ ਲੈ ਪੁੱਤ, ਪੜ੍ਹ ਲੈ ਜਸ਼ਨ ਬਾਈ ਪੜ੍ਹਨ ਪ੍ਰਤੀ। ਬਾਹੇ ਬੱਚੇ ਦੇਖੋ ਹੁਣ ਕਿਆ ਇਹਨਾਂ ਦੇ ਪੈਰਾਂ ਨਾਲ ਲਿਬੜਨੇ ਬਾਈ, ਅੰਦਰ ਆਪਣੇ ਨੰਗੇ ਪੈਰੀ ਘੁੰਮੀ ਜਾਂਦੇ ਆ। ਵੀ ਸਾਫ ਸਫਾਈ ਆ ਨਾ ਹਰਜੀਤ?
ਹਾਂਜੀ।
ਇੱਕ ਦੀਆਂ ਉਹ ਚੱਪਲਾਂ ਰੱਖੀਆਂ ਹੋਈਆਂ ਦੇਖ ਲੈ।
ਨਾ ਇਹ ਵੀ ਨਹੀਂ ਵੀ ਚੱਪਲਾਂ ਖੋਲ ਕੇ ਜਾਉਂਗੇ ਬੱਚੇ, ਵੀ ਜਿਸ ਤਰ੍ਹਾਂ ਮਰਜ਼ੀ ਖੇਲੀ ਜਾਓ, ਪੋਚਾ ਤਾਂ ਇੱਕ ਵਾਰ ਲੱਗਦਾ ਹੀ ਲੱਗਦਾ।
ਹੂੰ ਅੱਛਾ।
ਉਹ ਕੋਈ ਨਹੀਂ ਹੈਗਾ ਵੀ ਚੱਪਲਾਂ ਬਾਹਰ ਖੋਲਣੀਆਂ, ਵੀ ਬੱਚੇ ਆ, ਜੇ ਕਹਿ ਦਿੰਦੇ ਜੇ ਗੰਦਾ ਹੋਊਗਾ ਸਾਫ਼ ਵੀ ਤਾਂ ਹੀ ਕਰੂੰਗੇ।
ਹੂੰ ਹੂੰ, ਉਹ ਦੇਖੋ ਚਲੇ ਗਈ ਬਾਈ ਉੱਧਰ ਪੜ।
ਹਾਂਜੀ, ਉਹਦਾ ਇੱਥੇ ਟਿਕਾਣਾ ਹੈ ਜੀ, ਇੱਥੇ ਬਹਿੰਦੀ ਹੁੰਦੀ ਉਹ। ਇੱਧਰ ਪਰਮ ਟੀਵੀ ਦੇ ਬਾਹਰ ਜ਼ਿਆਦਾ ਕਰੀ ਜਾਂਦਾ, ਫਿਰ ਉੱਥੇ ਹੀ ਬਹਿੰਦੀ ਹੁੰਦੀ ਉਹ।
ਹੂੰ, ਮੈਂ ਕਹਿੰਦਾ ਉਹਨੂੰ ਇੱਕ ਟੇਬਲ ਕੁਰਸੀ ਲਿਆਈਏ ਜਸ਼ਨ ਨੂੰ,
ਹਾਂਜੀ, ਚਾਹੀਦੀ ਤਾਂ ਹੈਗੀ ਆ, ਚਾਹੀਦੀ ਹੈਗੀ ਵੈਸੇ ਬੱਚਿਆਂ ਨੂੰ।
ਹਨਾ? ਚਲ ਦੇਖਦੇ ਆ ਬਜਟ ਦੇ ਹਿਸਾਬ ਨਾਲ।
ਹਾਂਜੀ।
ਉਹ ਬੰਦੇ ਨੂੰ ਤਾਂ ਬਾਈ ਬੈੱਡ ਹੀ ਲੈਣਾ ਪੈਣਾ। ਉਹ ਦੇਖੋ, ਇਹ ਦੇਖੋ ਲੱਛਣ ਇਹ
ਬਸ ਹੁਣ ਤਾਂ ਨਵੀਆਂ ਕਲਾਸਾਂ ਸ਼ੁਰੂ ਆ ਜੀ।
ਹੈਂ।
ਨਵੀਆਂ ਕਲਾਸਾਂ ਸ਼ੁਰੂ ਆ ਜੀ ਹੁਣ, ਬਸ ਆ ਪੇਪਰ ਹੋਏ ਤੇ ਇਹ ਫ੍ਰੀ ਵੀ ਆ ਦਸ ਕੁ ਦਿਨ ਬੱਚੇ।
ਚਲ ਠੀਕ ਹੈ, ਚੱਲ ਤੂੰ ਆਪਣਾ ਕੰਮ ਕਰ, ਫੇਰ ਇੱਧਰ ਨੂੰ ਆ ਗਈ।
ਹਾਂਜੀ, ਮੈਂ ਦੇਖਣਾ ਹੀ ਸੀ ਜਸ਼ਨ ਨੂੰ।
ਲੈ ਕਰਤੇ ਉਹੀ ਗੱਲ, ਜਸ਼ਨ ਆਏ ਤੇ ਦੇਖਣਾ।
ਹਾਂਜੀ।
ਚਲੋ ਬਾਈ ਇਹਨਾਂ ਹਟਣਾ ਨਹੀਂ, ਆਪਣੇ ਆਪਣੇ ਲੱਗੇ ਹੋਏ ਕੰਮ ਸਾਰੇ ਹੀ। ਆ ਲਓ ਬਾਕੀ ਜੈਸਮੀਨ ਦੇ ਆਏ ਤੇ ਮਿਲਾਉਂਦਾ ਤੁਹਾਨੂੰ ਸਾਰਿਆਂ ਨੂੰ। ਮੌਸਮ ਆ ਜਿਹੜਾ ਬਹੁਤ ਵਧੀਆ। ਲੋ ਬਾਈ ਪੂਰਾ ਹਨੇਰਾ ਹੋ ਚੁੱਕਿਆ ਤੇ ਡਿੱਗ ਡਕਈਆ ਹੋ ਰਿਹਾ ਇੱਧਰ। ਚੱਲਦੇ ਅੰਦਰ ਕਿਆ ਕਰ ਰਹੀ ਹੈ ਸਰਦਾਰਨੀ ਸਾਡੀ। ਟਾਈਮ ਵੀ ਭਾਈ ਜਿਹੜਾ ਸਾਢੇ ਸੱਤ ਹੋਣ ਨੂੰ ਆ ਗਿਆ। ਹਾਂ ਬਈ ਸਰਦਾਰਨੀ,
ਹਾਂਜੀ।
ਬੜੀਆਂ ਮੈਂ ਠਾਲੀਆਂ ਵੀ ਤੇ ਰਸੋਈ 'ਚ।
ਹਾਂਜੀ ਹਾਂ, ਤੇ ਬੱਚੀ ਬੁਲਾਈ ਹੋਈ ਜੀ ਬੇਟੀ ਘਰ ਦੀ, ਰੋਟੀ ਪਰ ਜੈਸਮੀਨ ਆ ਰਹੀ ਆ, ਉਹਦੀ ਤਿਆਰੀ ਚੱਲ ਰਹੀ ਹੈ ਜੀ ਬਸ।
ਅੱਜ ਤਾਂ ਪਛਾਣ ਹੀ ਨਹੀਂ ਹੋ ਰਹੀ। ਆਹ ਮੈਨੂੰ ਪਾਕਿਸਤਾਨੀ ਦੁਪੱਟਾ ਲੱਗਦਾ ਤੇਰਾ, ਕਿਧਰ ਤੇ ਆਇਆ ਵਾ?
ਹਾਂਜੀ, ਇਹ ਨਵਾਂ ਦੁਪੱਟਾ ਲੈ ਲਿਆ ਜੀ, ਇਹ ਜੈਸਮੀਨ ਦੇ ਡੈਡੀ ਲੈ ਕੇ ਆਏ ਤੇ ਵੀਰ ਜੀ, ਬੜੇ ਵੀਰ ਜੀ।
ਅੱਛਾ ਅੱਛਾ, ਰਾ- ਉੱਥੇ ਤੇ ਰਾਜਸਥਾਨੀ ਆ ਭਾਈ ਇਹ, ਠੀਕ ਆ।
ਹਾਂਜੀ, ਤੇ ਉਹ ਸਾਰਿਆਂ ਨੂੰ ਲੈ ਕੇ ਆਏ ਤੇ ਜੀ, ਗੁਰੂ ਘਰ ਤੇ ਚੁੰਨੀ ਆਈ ਵੀ ਇਹ, ਇਸ ਕਰਕੇ ਮੈਂ ਲਈ ਅੱਜ ਇਹ ਆ, ਕਿਉਂਕਿ ਤੁਹਾਨੂੰ ਪਤਾ ਕੁਕਿੰਗ ਕਰਦੇ ਹੋਏ ਫਿਰ ਗਰਮੀ ਲੱਗਦੀ ਹੈ ਜੀ, ਵੀ ਸ਼ਾਲ ਸ਼ੂਲ ਤਾਂ ਲੈ ਨਹੀਂ ਹੁੰਦਾ, ਹਲਕਾ ਕੱਪੜਾ ਲੈ
ਓਕੇ ਓਕੇ, ਤਾਂ ਹੀ ਚਮਕਣਾ। ਹਾਂ ਹੂੰ। ਚੱਲ ਠੀਕ ਆ, ਤਿਆਰੀ ਆ ਹੁਣ ਤੇਰੀ ਫੁੱਲ ਫਟਾਫਟ ਰੋਟੀ।
ਹਾਂਜੀ।
ਮੈਨੂੰ ਹੋਰ ਕੁਛ ਕਰਦੇ ਲੱਗਦੀ ਆ।
ਇਹ ਪੂਰੀਆਂ ਕੱਢੂੰਗੀ ਜੀ, ਛੋਲਿਆਂ ਦੀ ਸਬਜ਼ੀ ਬਣਾਤੀ ਹੈ ਜੀ।
ਚੱਲ ਫਿਰ ਤਾਂ ਤੇਰਾ ਧੰਨਵਾਦ ਆ।
ਹਾਂਜੀ, ਤੇ ਮਟਰ ਪਨੀਰ ਬਣਾਤਾ ਜੀ,
ਠੀਕ ਹੈ, ਲੈ, ਤੇਰੇ ਸਦਕੇ ਜੱਟੀਏ।
ਚਿੱਲੀ ਪਨੀਰ ਬਣਾਤਾ ਜੀ।
ਤੇ ਸਲਾਦ ਤਿਆਰ ਆ, ਆਟਾ ਤਿਆਰ ਆ, ਬਸ ਤਿਆਰੀ ਹੋ ਰਹੀ ਸਾਰੇ ਪਾਸੇ ਦੀ।
ਫੁੱਲ ਬਟਾ ਫੁੱਲ।
ਹਾਂਜੀ।
ਆਹ ਤਾਂ ਤਾਂ ਬੱਟੇ ਕੱਢ ਛੱਡੇ ਯਾਰ।
ਹਾਂਜੀ, ਜਾਤੇ ਤਾਂ ਫਿਰ ਦੁਪਹਿਰੇ ਬੱਚੇ ਵੀ ਰੈਡੀ ਕਰਨੇ ਤੇ ਜੀ, ਨਹਾਏ ਨਹੋਏ ਸਿਰ ਸੁਰ ਪਾਏ, ਉਹਨਾਂ ਨੂੰ ਵੀ ਚਾਅ ਚੜਿਆ ਹੋਇਆ ਵੀ ਦੀਦੀ ਆਉਂਗੇ, ਦੀਦੀ ਜੀਜੂ ਆਉਂਗੇ।
ਚਲੋ ਵੀ ਵਧੀਆ ਏ। ਚੱਲ ਅੱਛਾ। ਲੋ ਬਾਈ, ਕੁੱਕ ਸਾਡਾ ਜਿਹੜਾ ਘਰ ਦਾ ਏ, ਇਹ ਆ ਹੁਣ ਤਿਆਰ ਬਰ ਤਿਆਰ ਵੀ ਗੁੜੀਆ ਰਾਣੀ ਨੂੰ ਉਡੀਕਦੇ ਆ ਬਾਈ ਨੇ ਹੁਣ ਹੱਥਾਂ ਨੂੰ ਤੇਲ ਲਾ ਲੈਣਾ ਆਪਣੇ ਨੂੰ।
ਹਾਂਜੀ। ਹਾਂਜੀ।
ਹੈਂ?
ਹਾਂਜੀ।
ਠੀਕ ਨੀ?
ਘਰ ਦੀਆਂ ਬੇਟੀਆਂ ਨਾਲੇ ਰੌਣਕ ਹੁੰਦੀ ਹੈ ਜੀ, ਨਹੀਂ ਤੁਹਾਨੂੰ ਪਤਾ ਹੈ ਵੀ ਕਿਹਦੇ ਕੋਲ ਇੰਨਾ ਟਾਈਮ ਆ ਵੀ ਕਿਤੇ ਜਾ ਆ ਸਕੀਏ।
ਉਹ ਬੱਲੇ, ਸਹੀ ਗੱਲ।
ਵੀ ਅੱਜ ਸਵੇਰ ਦਾ ਹੀ ਦਿਨ ਰੁਝੇਵੇਂ ਭਰਿਆ ਜਾਏ, ਖੁਸ਼ੀ ਵੀ ਆ ਵੀ ਵਿਆਹ ਤੋਂ ਬਾਅਦ ਪਹਿਲੀ ਵਾਰ ਘਰ ਆ ਰਹੀ ਆ।
ਹੂੰ, ਲੇਟ ਹੋ ਗਿਆ ਥੋੜਾ, ਚਲੋ ਕੋਈ ਨਹੀਂ।
ਹਾਂਜੀ। ਕਿਉਂ ਵਾ ਹਾਂਜੀ ਵੀ ਬਸ ਐਂ ਹੁੰਦਾ ਵੀ ਉਹਨਾਂ ਦਾ ਮੱਝਾਂ ਦਾ ਕੰਮ ਤਾਂ ਜੀ, ਕੁਛ ਮੈਨੂੰ ਐਂ ਤਾਂ ਵੀ ਚੱਲ ਪਹਿਲਾਂ ਪਹਿਲਾਂ ਵੀ ਆਪਣੇ ਉਹਨਾਂ ਦੇ ਨਣਦਾਂ ਨੁੰਦਾਂ ਨੂੰ ਚਾਅ ਹੁੰਦਾ ਹੈ ਜੀ ਜ਼ਿਆਦਾ, ਵੀ ਉਹ ਪਹਿਲਾਂ ਨਿਬੇੜ ਲੂੰਗੀਆਂ, ਇਸ ਕਰਕੇ ਵੀ ਆਪਾਂ ਤਾਂ ਚੱਲ ਨੇੜੇ ਜਦ ਮਰਜ਼ੀ ਬੁਲਾ ਲਓ, ਤਾਂ ਥੋੜ੍ਹਾ ਜਿਹਾ।
ਹੂੰ, ਚੱਲ ਫਿਰ ਠੀਕ ਆ, ਹੁਣ ਤੇਰਾ ਜਾਣੀ ਤਾਂ ਕੰਮ ਪੱਕਾ ਏ।
ਹਾਂਜੀ, ਕੁਛ ਤੁਸੀਂ ਨਹੀਂ ਤੇ ਹੈਗੇ ਜੀ, ਗਏ ਜਲੰਧਰ ਗਏ ਵੇ ਤੇ, ਇਸ ਕਰਕੇ ਫਿਰ ਮੈਂ ਤੁਹਾਡੇ ਬਿਨਾਂ ਬੁਲਾਉਣੇ ਜ਼ਰੂਰੀ ਵੀ ਨਹੀਂ ਸਮਝੇ।
ਓਕੇ। ਹੂੰ, ਲੈ ਮੇਰਾ ਕਿਤੇ ਗਾਂ ਛਕਣਾ। ਚੱਲ ਠੀਕ ਆ, ਐਂ ਤਾਂ ਪਰਿਵਾਰ ਨਾਲ ਸਾਰੇ ਹੀ ਮਿਲਣਾ, ਠੀਕ ਨੀ?
ਹਾਂਜੀ।
ਤੇ ਹੁਣ ਤੇਰਾ ਕੰਮ ਰੈਡੀ ਆ?
ਹਾਂਜੀ, ਨਹੀਂ ਆਏ ਜੀ ਵੀ ਜਵਾਈ ਸਾਹਿਬ ਵੀ ਆਉਂਗੇ ਵੀ ਉਹਨਾਂ ਕੋਲ ਫਿਰ ਤੁਸੀਂ ਬੈਠ ਕੇ ਗੱਲਬਾਤ ਤਾਂ ਕੋਈ ਕਰੂੰਗੇ, ਫਿਰ ਜੇ ਮੈਂ ਪਿੱਛੇ ਤੇ ਬੁਲਾ ਵੀ ਲੈਂਦੀ ਫਿਰ ਐਂ ਤਾਂ ਵੀ ਗੱਲਬਾਤ ਨਹੀਂ ਦੀ ਹੋਣੀ, ਫਿਰ ਤੁਹਾਨੂੰ ਪਤਾ ਵੀ ਬੰਦਾ ਬੋਰ ਜਿਹਾ ਹੋ ਜਾਂਦਾ ਇਕੱਲਾ।
ਚੱਲ ਕੋਈ ਨਹੀਂ, ਠੀਕ ਆ, ਧੰਨਵਾਦ ਤੇਰਾ।
ਹਾਂਜੀ।
ਤੇ ਹੁਣ ਬੰਦਿਆਂ ਨੂੰ ਮਿਲੇ, ਉਧਰ ਕਿਆ ਕਰਦੇ ਆ?
ਹਾਂਜੀ।
ਚੱਲ ਬਈ, ਲੈ ਬਈ, ਆਹ ਦੇਖੋ ਬਾਈ, ਰਾਤ ਹਰਜੀਤ ਰਾਤ ਨੂੰ ਦੇਖ, ਦੇਖੋ ਬਾਈ, ਖੜ ਜਾਓ, ਮੈਂ ਤੁਹਾਨੂੰ ਹੁੰਦਾ ਰਾਤ ਨੂੰ ਚਿੱਟੀ ਜਿਹੜੀ ਟਾਇਲ ਆਪਾਂ ਲਾਈ ਹੈ ਨਾ, ਉਹਦੀ ਸ਼ਾਈਨਿੰਗ ਦੇਖੋ। ਸੌ ਵਾਟ ਦਾ ਬੱਲਬ ਉਹਨੇ ਦੁੱਗਣਾ ਚਾਨਣਾ ਬਣਾਇਆ ਵਾ ਚਿੱਟੀ ਟਾਇਲ ਨੇ। ਦੇਖੋ ਤੁਸੀਂ ਕਹਿ ਦੋਗੇ ਵੀ ਅੰਦਰ ਸਾਡੇ ਹਾਲੇ ਰਾਤ ਦਾ ਟਾਈਮ ਹੈ। ਲੋ ਇੱਕ ਨਾ ਐਨ ਮਾਰਦੇ ਦੇਖੋ ਚਮਕਾ ਐਨ। ਇਹ ਆ ਬਾਈ ਚਿੱਟੀ ਟਾਇਲ ਦਾ ਆਪਣਾ ਫਾਇਦਾ। ਤੇ ਇੱਧਰ ਬਾਈ ਬੰਦੇ ਬਣੇ। ਹਾਂ ਬਾਈ, ਦੀਦੀ ਆਈ ਨਹੀਂ ਹਲੇ?
ਨਹੀਂ।
ਭੁੱਖੇ ਜੇ ਬੈਠੇ ਆ ਜੀ।
ਉੱਧਰ ਭੁੱਖੇ ਸ਼ੇਰ ਬੈਠੇ। ਹਾਂ ਬਈ, ਦੀਦੀ ਆਈ ਨਹੀਂ?
ਨਹੀਂ।
ਬਾਅਦ ਚ ਨੰਬਰ ਲੱਗਣਾ ਸਾਰਿਆਂ ਦੇ ਬਾਅਦ, ਠੀਕ ਆ ਬਾਈ। ਆ ਬੰਦਾ ਦਾ ਆਪਣਾ ਹੀਲਾ ਕਰ ਵੀ ਲੈਂਦਾ।
ਹਾਂਜੀ, ਜਾਂਦੇ ਤਾਂ ਤੁਸੀਂ ਗਏ ਆ ਠੰਡੇ ਦਾ ਜੀ ਨਹਾਏ ਬੱਚੇ, ਨਹਾ ਕੇ ਸਿਰ ਸੁਰ ਵਾਏ।
ਅੱਛਾ, ਜਾਤੇ ਸਰਵਿਸ ਕਰਤੀ ਆੜੀ, ਦਿਖਾਈ ਮੂੰਹ ਤੈਨੂੰ।
ਹਾਂਜੀ। ਹਾਂਜੀ।
ਲੈ ਬਈ, ਤਾਂ ਹੀ ਉਹ ਦੇਖੋ ਉਧਰ। ਠੀਕ ਆ, ਠੀਕ ਆ ਬਾਈ, ਸਰਵਿਸ ਹੋ ਲਈ। ਆੜੀ ਕਿਹਨੇ ਆਉਣਾ?
ਦੀਦੀ ਨੇ।
ਦੀਦੀ ਨੇ ਆਉਣਾ,
ਜੀਜੂ ਨੇ ਆਉਣਾ।
ਨਾਲੇ ਜੀਜੂ ਨੇ ਹੈ।
ਜੀ।
ਅੱਛਾ, ਤੈਨੂੰ ਫਿਰ ਆਇਆ ਵੀ ਤੂੰ ਆਪਣਾ ਟੀਵੀ ਦੇਖੀ ਚੱਲ। ਹੈਂ, ਤੈਨੂੰ ਹੋਰ ਕੋਈ ਕੰਮ ਨਹੀਂ? ਦੱਸ ਦੇ।
ਲਾ ਫਿਰ ਮਾੜਾ ਜਿਹਾ ਹਰਜੀਤ ਆ ਦੇਖ।
ਆ ਫਿਰ ਸਾਈਕਲ ਤੇ ਗੇੜੇ ਲਿਆਏ, ਦੋ ਤਿੰਨ ਸਾਈਕਲ ਚਲਾ ਕੇ ਆਏ ਥੋੜਾ ਟਾਈਮ।
ਅੱਛਾ।
ਜਾਣੀ ਟਿਊਸ਼ਨ ਦਾ ਵੀ ਬਾਰਾਂ ਵਜੇ ਤੱਕ ਲੱਗ ਲਿਆ ਤਾਂ, ਤੇ ਗੁਆਂਢ ਦੇ ਬੱਚੇ ਵੀ ਅੱਜ ਰਿਸ਼ਤੇਦਾਰੀ ਵਿੱਚ ਗਏ ਵੇ ਖੇਡਣ, ਕੋਈ ਮਿਲਿਆ ਨਹੀਂ ਨਾ।
ਉਹ ਵਿਆਹ ਗਏ ਵੇ ਆ।
ਹਾਂਜੀ, ਤਾਂ ਹੀ ਬਸ ਫਿਰ ਖੇਡੇ ਨਹੀਂ ਹੈਗੇ। ਮੈਂ ਕਿਹਾ ਚੱਲ ਵੀ ਸੱਟ ਫੇਟ ਤੇ ਵੀ ਬੈਠੇ ਠੀਕ ਆ।
ਚੱਲ ਠੀਕ ਆ। ਲੋ ਬਾਈ, ਇੱਧਰ ਲੱਗ ਗਿਆ ਤੇ ਹੁਣ ਸਾਡਾ ਸਮਾਨ ਧਾਮ ਜਾਮ ਦਾ ਜਿਹੜਾ ਤਿਆਰ ਆ। ਹਰਜੀਤ ਆ ਦੇਖ ਕਿੰਨੀ ਵਧੀਆ ਸ਼ਾਈਨਿੰਗ ਦਿੰਦਾ ਆਹ ਕਲਰ ਆ ਨਾ।
ਹਾਂਜੀ, ਉੱਠਦਾ ਹੈ ਜੀ ਵਾਈਟ ਵਾਲਾ।
ਹੈਂ
ਉੱਠ ਕੇ ਆਉਂਦਾ ਜੀ ਕਲਰ।
ਹੂੰ ਜਿੱਕਣਾ ਉਹ ਬਾਈ ਚਾਦਰ, ਉਹ ਵੀ ਕਲਰ ਬਹੁਤ ਉੱਠਦਾ ਕਮਰੇ 'ਚ।
ਇਹ ਬੱਚਿਆਂ ਨਾਲ ਤਾਂ ਵੀ ਡਾਰਕ ਕਲਰ ਵਧੀਆ ਲੱਗਦੇ ਆ ਜੀ।
ਹਾਂ, ਜੇ ਲਵੇੜ ਲਵੂੜ ਤੇ ਤਾਂ ਵੀ ਨਹੀਂ ਪਤਾ ਲੱਗਦਾ।
ਹਾਂਜੀ।
ਤੇ ਬਾਕੀ ਭਾਈ ਆਹ ਡਿਜ਼ਾਈਨਿੰਗ ਦੇਖੋ ਸਾਡੇ ਡਾਈਨਿੰਗ ਟੇਬਲ 'ਚ ਕਿੰਨੀ ਵਧੀਆ ਲੱਗਦੀ ਆ। ਜੱਚਦਾ ਗੱਬੇ ਬਰਫੀ ਦਾ ਪੀਸ ਵੀ ਹਨਾ।
ਹਾਂਜੀ, ਦੇਖਦਾ ਤਾਂ ਮਰਨ ਦਾ, ਕਹਿੰਦਾ ਮੰਮਾ ਮੈਂ ਕੱਢਣੀ ਆ, ਕੱਢ ਕੇ ਦੇ ਉਹਨੂੰ, ਖੇਡਣਾ ਹੈ।
ਹੂੰ ਸ਼ੀਸ਼ੇ ਦੇ ਥੱਲੇ ਹੈਗੇ ਪੁੱਤਰਾ, ਇਹ ਨਹੀਂ ਨਿਕਲਣੀ ਹੈਗੀਆਂ।
ਹਾਂਜੀ ਹਾਂ, ਉਹ ਦੇਖ ਗਿਆ ਦੋ ਤਿੰਨ ਵਾਰ, ਕਹਿੰਦਾ ਮੰਮਾ ਖੇਡਣਾ ਹੈ ਇਸ ਤਰ੍ਹਾਂ ਆਪਾਂ ਉਹ ਖੇਡਦੇ ਹੁੰਦੇ ਤੇ ਗੀਟੀਆਂ ਖੇਡਦੇ ਹੁੰਦੇ ਤੇ ਉਹਨਾਂ ਦੀ ਯਾਦ ਆ ਜਾਂਦੀ ਦੇਖ ਕੇ।
ਅੱਛਾ, ਚੱਲ ਠੀਕ ਆ। ਲੋ ਬਾਈ, ਵੇਟਿੰਗ ਕਰ ਰਹੇ ਆ ਨਾ ਹੁਣ।
ਹਾਂਜੀ, ਵੇਟਿੰਗ ਹੋ ਰਹੀ ਹੈ ਜੀ।
ਹੁਣ ਲੇਟ ਹੋ ਤਾਂ ਹੋ ਜਾਂਦੇ ਆ ਵੀ ਉਹਨਾਂ ਦਾ ਵੀ ਪਸ਼ੂਆਂ ਦਾ ਕੰਮ ਹੈ ਨਾ, ਮੱਝਾਂ ਦੁੱਧ ਪਾ ਕੇ ਬਾਈ ਫਿਰ ਤੁਹਾਨੂੰ ਪਤਾ ਸਾਡਾ ਘਰ ਦਾ ਕੰਮ ਹੈ।
ਹਾਂਜੀ, ਫਿਰ ਦੁੱਧ ਦਾ ਵੀ ਚੋਂਦੇ ਆ ਚਲੋ। ਹਾਂਜੀ। ਹਾਂਜੀ।
ਅਸੀਂ ਵੀ ਕਿਹਾ ਵੀ ਆਰਾਮ ਨਾਲ ਆਇਓ।
ਹਾਂਜੀ ਹਾਂਜੀ, ਕੁਛ ਐਂ ਵੀ ਨੇੜੇ ਕਰਕੇ ਵੀ ਮੌਜ ਜੱਟ ਨੂੰ।
ਸਰਦਾਰਨੀ ਤੂੰ ਪਛਾਣ ਨਹੀਂ ਹੋ ਰਹੀ, ਕਿਆ ਗੱਲ ਹੈ? ਹੈਂ?
ਹਾਂਜੀ, ਉਹ ਚੁੰਨੀ ਲੈ ਕੇ ਆਏ ਤੇ ਜੀ ਵੀਰ ਜੀ ਵੀ, ਤਾਂ ਕਰਕੇ ਵੀ ਨਵੀਂ ਲੈ ਲਈ ਅੱਜ, ਨਵੀਂ ਆਏ ਤਾਂ ਕਰਕੇ ਥੋੜੀ ਜਿਹੀ ਚੌਂਕ ਜੀ ਮਾਰ ਲਈ।
ਅੱਛਾ ਠੀਕ ਹੈ, ਇਹ ਤਾਂ ਤੇਰੀ ਫਿਰ ਚੁੰਨੀ ਬਹੁਤ ਜੱਚ ਰਹੀ ਹੈ।
ਹਾਂਜੀ।
ਲੋ ਬਾਈ, ਹਨੇਰਾ ਜਿਹੜਾ ਬਾਹਰ ਤੁਸੀਂ ਦੇਖ ਰਹੇ ਆ ਬਹੁਤ ਹੋ ਚੁੱਕਿਆ ਲੈ।
ਸੂਟ ਤਾਂ ਘਰ ਵਾਲਾ ਹੀ ਹੈ ਜੀ, ਫਿਰ ਸੂਟ ਤਾਂ ਘਰ ਵਾਲਾ ਹੀ ਹੈ ਜੀ, ਫਿਰ ਕੁਕਿੰਗ ਨਹੀਂ ਹੋਣੀ ਹੈਗੀ, ਨਵਾਂ ਪਾ ਲਿਆ।
ਹੈਂ? ਚੱਲ ਕੋਈ ਨਹੀਂ, ਇੰਨਾ ਕੁ ਤਾਂ ਚੱਲਦਾ।
ਹਾਂਜੀ, ਉਹ ਪੂੜੀਆਂ ਕੱਢਣੀਆਂ, ਤੇਲ ਦਾ ਕੰਮ ਆ, ਇਸ ਕਰਕੇ ਸੂਟ ਨਹੀਂ ਚੇਂਜ ਕਰਿਆ, ਦੁਪੱਟਾ ਲੈ ਲਿਆ।
ਅੱਛਾ, ਚੱਲ ਠੀਕ। ਆਹੋ, ਇੰਨਾ ਕੁ ਤਾਂ ਹੁਣ ਕਰਨਾ ਹੀ ਤਾਂ।
ਹਾਂਜੀ।
ਠੀਕ ਹੈ, ਚਲੋ ਬਾਈ, ਇਹ ਤਾਂ ਗੱਲਾਂ ਚੱਲਦੀਆਂ ਹੀ ਰਹਿਣੀਆਂ ਹਨਾ।
ਹਾਂਜੀ ਹਾਂਜੀ।
ਕਿੰਨਾ ਹੁਣ ਅੱਧੇ ਘੰਟੇ ਚ ਆ ਜੂਗੇ?
ਹਾਂਜੀ, ਬਸ ਆਇਆ ਤਾਂ ਫੋਨ ਜੈਸਮੀਨ ਦਾ, ਕਹਿੰਦੀ ਬਸ ਤੁਰਨ ਲੱਗੇ ਆ ਜੀ।
ਅੱਛਾ ਚਲੋ ਠੀਕ ਆ ਬਾਈ, ਤੁਰਨ ਲੱਗੇ ਉਹ ਬੰਦੇ ਆਪਣੇ। ਦੇਖੋ, ਉਹ ਦੇਖੋ ਸ਼ਾਹੀ ਕੰਮ।
ਇਹ ਬੁੱਬੂ ਨੂੰ ਵੀ ਦਿਓ।
ਲੋ ਭਾਈ, ਸਾਡੇ ਰਿਸ਼ਤੇਦਾਰ ਪਹੁੰਚ ਚੁੱਕੇ ਆ ਬਹੁਤ ਸਬਰਾਂ ਦੀ ਘੜੀ ਤੋਂ ਬਾਅਦ।
ਉੱਠ ਕੇ ਫੜ ਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੈ ਚਾਚਾ ਜੀ?
ਠੀਕ ਆ ਜੀ। ਪ੍ਰਾਹੁਣਾ ਸਾਹਿਬ ਲੇਟ ਹੋ ਗਏ, ਪਰ ਸਾਨੂੰ ਪਤਾ ਕੰਮ ਦੇ ਵਿੱਚ ਬਿਜ਼ੀ ਤੇ।
ਲੇਟ ਤਾਂ ਜੀ ਤੁਹਾਨੂੰ ਪਤਾ ਹੀ ਆ, ਅਸੀਂ ਸ਼ੁਰੂ ਤੇ ਹੁੰਦੇ ਆਏ।
ਲੋ ਜੀ, ਇੱਧਰ ਸਾਡੀ ਗੁੜੀਆ ਰਾਣੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨੇੜੇ ਆਏ ਨਾ, ਐ ਕਹਿੰਦੇ ਆ ਵੀ ਅਸੀਂ ਦਸ ਮਿੰਟ ਚ ਪਹੁੰਚ ਜਾਣਾ, ਐ ਨਹੀਂ ਪਤਾ ਅੱਠ ਵਜੇ ਤੇ।
ਹਾਂ,
ਅੱਠ ਵਜੇ ਤੇ।
ਉਹ ਕਿਆ ਮੈਂ ਮੈਂ ਚੋਣੀਆਂ ਹੁੰਦੀਆਂ, ਫਿਰ ਮੈਨੂੰ ਬਹੁਤ ਔਖਾ ਹੋ ਜਾਂਦਾ ਹੈ, ਸਬਜ਼ੀ ਬਣਾਉਣੀ ਹੁੰਦੀ ਹੈ ਵਿੰਦਰ ਨੇ।
ਜੈਸ ਜੈਸਮੀਨ
ਅੱਛਾ। ਲਓ ਵੀ ਇੱਧਰ ਮਿਲੋ, ਇੱਧਰ ਸਾਡੇ ਸਰਦਾਰ ਸਾਹਿਬ ਨੂੰ।
ਜੈਸਮੀਨ ਥੋੜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਟੀ ਸਬਜ਼ੀ ਇਹ ਬਣਾ ਕੇ ਆਏ ਆ, ਖਾਣ ਤੁਹਾਡੇ ਕੋਲ ਆਇਆ ਫਿਰ।
ਹਾਂ, ਅੱਛਾ,
ਉਹ ਫਰਕ ਪੈ ਜਾਂਦਾ ਥੋੜਾ ਜਿਹਾ।
ਆਹੋ, ਫਿਰ ਪਰਿਵਾਰ ਦੀ ਤਾਂ ਰੋਟੀ ਬਣਨੀ ਹੋਤੀ।
ਹੋ ਦੱਸ, ਉਹਨਾਂ ਨੇ ਭੁੱਖਾ ਰਹਿਣਾ ਥਾ, ਪਰ ਅਸੀਂ ਤਾਂ ਬਿਨ ਸੱਦੇ ਤੇ ਹੀ ਆ ਗਏ।
ਹਾਂ
ਕੋਈ ਆ ਜੀ, ਤੁਹਾਡਾ ਆਪਣਾ ਘਰ ਆ, ਜਾਂ ਮਰਜ਼ੀ ਆਓ।
ਹਾਂ, ਅੱਛਾ,
ਉਹ ਮੈਂ ਕਿਹਾ ਮੇਰੀ ਦਰਾਣੀ ਨਾ ਕੱਲੀ ਕੰਮ ਕਰੂਗੀ, ਫਿਰ ਮੈਂ ਉਹਦੇ ਕਰਕੇ
ਹਾਲਾ ਠੀਕ ਹੈ।
ਹਾਂਜੀ,
ਹੈਲਪ ਕਰਾਉਣ ਆ ਗਈ।
ਹਾਂ, ਧੰਨਵਾਦ ਕਰਦੇ ਸਰਦਾਰਨੀ।
ਹੈਲਪ ਕਰਾਉਣਾ। ਧੰਨਵਾਦ ਜੀ
ਸਤਿ ਸ਼੍ਰੀ ਅਕਾਲ ਬੁਲਾਉਂਦਾ ਤੁਹਾਨੂੰ ਤੁਹਾਡਾ ਸਾਲਾ।
ਓਏ ਹਾਂ, ਕਹਿ ਜੀਜਾ ਜੀ ਸਤਿ ਸ਼੍ਰੀ ਅਕਾਲ।
ਪੁੱਤ ਪੰਮੂ ਰੱਖਿਓ ਉੱਥੇ ਕਲਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਲਓ ਬਈ,
ਕਿਆ ਹਾਲ ਆ ਘੈਂਟ?
ਇਹ ਤਾਂ ਦੁਪਹਿਰ ਦਾ।
ਉਹ ਇੱਕ ਬੰਦਾ ਰਹਿ ਗਿਆ।
ਇਹਨੇ ਇੱਕ ਸਾਈਡ ਤੇ ਵਾਲ ਕੱਟ ਕੱਢੇ ਪਏ ਨੇ ਬਾਹਰ ਨੂੰ।
ਆਹ ਦੇਖ, ਆਹ ਉੱਥੇ ਮਸ਼ੀਨ ਚਾਰਜਿੰਗ ਲਾਈ ਵੀ ਤੀ ਅਮਨੇ ਨੇ।
ਅੱਛਾ,
ਸਕੂਲ ਤੇ ਆਇਆ, ਸਿੱਧੀ ਇੱਥੇ ਹੀ ਮਾਰ ਲਈ ਇਹਨਾਂ ਨੂੰ, ਇਹ ਪਹੁੰਚ ਗਈ।
ਹਾਏ,
ਹਾਂ ਲੈ ਬਸ ਉੱਥੇ ਚਾਰਜਿੰਗ ਕੱਢ ਕੇ ਉਹਦੀ ਨਕਲ ਕਰੀ, ਇੱਥੇ ਆਏ ਬੋਨੇ ਵਾਲ ਕੱਟ ਹੋ ਗਏ।
ਜੇ ਕਿਤੇ ਗੰਜੇ ਨਾ ਕੱਢ ਲੈਂਦਾ। ਹਾਂ
ਚਾਚਾ ਹੈਗਾ ਕਿਤੇ? ਚਾਚੇ ਨੂੰ ਵੀ ਬੁਲਾ ਲਓ।
ਚਾਚਾ ਆ ਰਿਹਾ ਏ।
ਨਿਆਣੇ ਨਾ ਜਿਹੜੀ ਚੀਜ਼ ਦੇਖ ਲੈਂਦੇ ਉਹੀ ਕਰਦੇ ਆ।
ਹੈਂ, ਦੇਖ ਰਿਹਾ
ਹਾਂ ਜੀ ਹਾਂ,
ਹਨਾ, ਪਤਾ ਨਹੀਂ ਇਹਨਾਂ ਨੂੰ ਵੀ ਕੀ ਨੁਕਸਾਨ ਹੋਣਾ ਹੈ।
ਹਾਂਜੀ
ਸਹੀ ਗੱਲ ਹੈ ਜੀ।
ਬਈ ਸਰਦਾਰ ਨੇ ਗੱਲਾਂ ਨਾ ਘੱਟ, ਪ੍ਰਸ਼ਾਦੇ ਦੀ ਤਿਆਰੀ ਕਰ ਲੈ, ਟਾਈਮ ਬਹੁਤ ਓਵਰ ਹੈ।
ਬਸ ਇੰਨੇ ਔਖੇ।
ਹਾਂਜੀ ਹਾਂਜੀ ਹੁਣ ਨਹੀਂ ਫਿਰ, ਹੁਣ ਤਾਂ ਬੜੇ ਦੀਦੀ ਆ ਗਏ।
ਠੀਕ ਨੀ?
ਹਾਂ, ਮੈਂ ਆਪੇ ਕਰਾ ਦੇਣਾ, ਟੈਨਸ਼ਨ ਨਾ ਲਓ।
ਅੱਛਾ ਲੋ ਬਾਈ, ਸਾਰੇ ਹੀ ਥੱਲੇ ਹੀ ਬਹਿ ਗਏ, ਕਹਿੰਦੇ ਠੰਡੇ ਜਿਹੇ ਮੌਸਮ 'ਚ ਬਹਿਣਾ।
ਹਾਂ, ਉੱਪਰ ਇਹ ਕਹਿੰਦਾ ਡਾਈਨਿੰਗ ਟੇਬਲ, ਕਹਿੰਦਾ ਵੀ ਨਵਾਂ ਲੈ ਕੇ ਆ, ਕਹਿੰਦਾ ਮੈਂ ਦਿਖਾਉਣਾ।
ਇੱਕ ਗੱਲਾਂ ਉੱਪਰ ਜਾਏ।
ਮੈਂ ਉਹ ਡਾਈਨਿੰਗ ਟੇਬਲ ਵਾਲੇ ਥੋੜੋ ਸੀ, ਐ ਤਾਂ ਬੈੱਡਾਂ ਪਰ ਮੰਜੇ ਪਰ ਬਹਿ ਕੇ ਖਾਣੇ ਵਾਲੇ
ਆ ਤਾਂ ਬੈੱਡ ਪਰ ਲੇਟ ਕੇ ਖਾਣਾ।
ਬਿਲਕੁਲ ਬਿਲਕੁਲ ਜੀ, ਹਾਂ।
ਆ।
ਜੈਸਮੀਨ ਲੈਣਾ ਤਾਂ।
ਨਹੀਂ ਆ ਪਿਆ ਹਲੇ।
ਚੱਲ ਵੀ ਕਰ ਲਾ ਤਿਆਰੀ। ਹਾਂ ਬਈ, ਦੋ ਕੁਰਸੀਆਂ ਹੋਰ ਚੱਕ ਲੈ, ਆਪਾਂ ਆ ਗਈਆਂ ਕੁਰਸੀਆਂ ਨਾ ਸਾਰੀਆਂ।
ਹਾਂਜੀ।
ਫਿਰ ਇਹ ਬਾਲ ਜੂ ਪਟਕੇ ਚ ਕਿਵੇਂ ਆਉਂਦੇ ਹੋਣੇ ਇਹਦੇ?
ਲੋ ਬਾਈ, ਪਟਕਾ ਬੰਨ ਹੋ ਜਾਂਦਾ, ਵਿੱਚ ਲਪੇਟ ਹੋ ਜਾਂਦਾ ਭਾਬੀ।
ਲਪੇਟ ਦਿੰਦੇ ਪਟਕੇ ਚ ਤਾਂ ਪਤਾ ਹੀ ਨਹੀਂ ਲੱਗਦਾ, ਮੈਂ ਵੀ ਤਾਂ ਤਾਂ ਹੀ ਦੇਖ ਕੇ ਹੈਰਾਨ ਹੋਇਆ।
ਹਾਂ,
ਹਾਂ ਜੀ ਹਾਂ, ਪਟਕੇ ਚ ਨਹੀਂ ਪਤਾ ਲੱਗਦਾ।
ਹਾਂ ਹਾਂ
ਹੈਂ?
ਘੱਟੋ ਘੱਟ ਡੇਢ ਮਹੀਨਾ ਹੋ ਗਿਆ ਕੱਟਿਆਂ ਨੂੰ, ਪਤਾ ਨਹੀਂ ਜ਼ਿਆਦਾ।
ਹਾਂ, ਹੁਣ ਤਾਂ ਸੋਹਣੇ ਆ ਕੇ ਵਾਲ ਆ ਕੇ ਤਾਂ ਹੀ ਦਿਖਦੇ ਆ।
ਚਲੋ ਬਾਈ ਬੈਠੇ ਆ।
ਹਾਂ,
ਮੈਂ ਘਰ ਨੂੰ ਵੀ ਆਦਤ ਆ ਨਾ, ਪਿੱਛੇ ਤੇ ਵਾਲ ਖਿੱਚੀ ਜਾਂਦਾ ਉਹ ਐ, ਮੈਂ ਕਿਤੇ ਵੀ ਖਿੱਚਣ ਲੱਗ ਗਿਆ।
ਹੂੰ
ਇਹ ਜ਼ਿਆਦਾ ਹੀ ਹੋਏ ਹੋਏ ਹਨਾ ਜੀ, ਜ਼ਿਆਦਾ ਹੀ ਕੱਟ ਹੋਏ ਹੋਏ ਵਾਲ।
ਹਾਂ,
ਖਾਸੇ ਵਾਸੇ ਦਿਖਾ ਪਤਾ, ਖਾਸੇ ਕੱਟ ਲਏ ਤੇ ਜੀ। ਆ ਦੇਖੋ, ਇੰਨੇ ਕੱਟ ਲਏ ਤੇ,
ਹਾਂ,
ਸਟਾਈਲ ਆਏ ਸਟਾਈਲ।
ਫੇਰ ਸਟਾਈਲ ਆ ਨਵਾਂ।
ਹਾਂ, ਇੰਨੇ ਕੱਟ ਲਏ ਤੇ।
ਨਹੀਂ ਚਲੋ, ਨਿਆ- ਨਿਆਣਾ ਹੈ।
ਉਹ ਚੱਲ ਇੰਨੀ ਟਾਈਮ ਨਾਲ ਦੇਖ ਲਿਆ, ਜੇ ਕਿਤੇ ਸਾਰੇ ਆਏ ਤੁਰ ਨੂੰ ਆਏ ਫੇਰ ਦਿੰਦਾ, ਫੇਰ ਔਖਾ ਹੋ ਜਾਣਾ ਦਾ ਕੰਮ।
ਹਾਂ ਜੀ ਹਾਂ ਹਾਂ, ਉਹ ਬਿਲਕੁਲ, ਫਿਰ ਔਖਾ ਹੋ ਜਾਣਾ ਬਾਈ।
ਦੇਖ ਲੈ ਕਿਆ ਚੀਜ਼ ਹੈ ਨਾ, ਚੱਕ ਕੇ ਮਸ਼ੀਨ ਹਨਾ ਆਉਣਾ।
ਉਹੀ ਗੱਲ ਹੈ ਜੀ,
ਉਹ ਕਹਿੰਦੇ ਨਿਆਣਿਆਂ ਦਾ ਦਿਮਾਗ ਬਹੁਤ ਸ਼ਾਰਪ ਹੈ ਹੁਣ, ਜੋ
ਹੂੰ
ਸਹੀ ਗੱਲ ਹੈ।
ਅਸੀਂ ਕਰਦੇ ਉਹੀ ਜਵਾਕਾਂ ਨੇ ਕਰਨਾ।
ਹਾਂ ਜੀ ਹਾਂ,
ਸਹੀ ਗੱਲ ਹੈ,
ਇਹ ਕਹਿੰਦੇ ਜਵਾਕਾਂ ਸਾਹਮਣੇ ਕੋਈ ਗਲਤੀ ਕਰੋ ਨਾ ਛੇਤੀ ਛੇਤੀ।
ਨਿਆਣੇ ਗੱਲ ਬਹੁਤ ਕੈਚ ਕਰਦੇ ਆ ਜੀ।
ਤਾਂ ਹੀ ਕਰਕੇ ਟਰੈਕਟਰ ਦੀ ਚਾਬੀ ਵੀ ਕੱਢੀ ਵੀ ਹੈ ਜੀ।
ਹੂੰ
ਨਹੀਂ ਬਿਲਕੁਲ ਬਿਲਕੁਲ, ਹਾਂ ਜੀ ਹਾਂ, ਕੁਛ ਨਹੀਂ ਪਤਾ ਨਿਆਣੇ ਦਾ ਜੀ।
ਲੋ ਬਾਈ, ਉਹਨਾਂ ਨੂੰ ਵੀ ਦੇਖਾਂ ਸਰਦਾਰਨੀ ਕਿਆ ਕਰਦੀ ਹੈ। ਲੋ ਬਾਈ, ਹਾਂ ਬਈ ਸਰਦਾਰਨੀ ਕਰ ਲਾ ਤਿਆਰੀ।
ਹਾਂਜੀ ਹਾਂ, ਕਰਨ ਲੱਗ ਗਏ।
ਹੈਂ,
ਉਹ ਮੈਂ ਭਾਂਡੇ ਕੱਢ ਲੈਂਦੇ ਵੀ ਨਾਲ ਦੀ ਨਾਲ ਗਰਮ ਗਰਮ ਪਾ ਕੇ ਦੇ ਦਾਂਗੇ।
ਅੱਛਾ ਠੀਕ ਆ। ਲੋ ਬਾਈ, ਚੁੰਨੀ ਉਹ ਲਾ ਕੇ ਰੱਖ ਤੇ ਹੁਣ ਸਾਡੀ ਕੁੱਕ ਸਾਹਿਬ।
ਉਹ ਗੱਪ ਕੰਮ ਨਹੀਂ ਹੁੰਦਾ ਨਹੀਂ, ਕਈ ਵਾਰ ਨਾ ਚੁੰਨੀ ਨਾਲ ਕੰਮ ਨਹੀਂ ਹੁੰਦਾ ਰਸੋਈ 'ਚ, ਕਹਿ ਦਿੰਦੇ ਆਪਾਂ।
ਹੈਂ, ਹੂੰ ਚਲੋ ਬਾਈ, ਫੁੱਲ ਬਟਾ ਇੱਧਰ ਭਾਬੀ ਦੇਸੀ ਕੰਮ,
ਕੋਈ ਗੱਲ ਨਹੀਂ,
ਟਮਾਟਰ ਗੋਲ ਚੀਰਨੇ ਹੁੰਦੇ ਆ, ਦੂਏ ਤਰ੍ਹਾਂ ਹੀ ਚੀਰ ਤੇ।
ਹੋਰ ਕੋਈ ਵਾਰ ਹੋ ਜਾਂਦਾ ਹਨਾ ਵੀ।
ਹੈਂ,
ਹਾਂਜੀ ਹਾਂ।
ਚੱਲ ਕੋਈ ਨਹੀਂ। ਚਲੋ ਬਾਈ, ਚੱਲ ਰਿਹਾ ਕੰਮ। ਬਾਈ ਬੈਠਾ ਸਾਰਾ ਹੀ ਪਰਿਵਾਰ। ਹਾਂਜੀ,
ਬਾਈ ਦੁੱਧ ਇੰਜੋਏ ਕਰਦੇ ਆ।
ਇਹਦੇ ਤਾਂ ਦੁੱਧ ਦੇ ਵਿੱਚ ਇਹਨੂੰ ਮੱਖਣੀ ਪਾ ਕੇ ਦੁੱਧ ਪਲਾਇਆ ਸਪੈਸ਼ਲ।
ਹੂੰ ਨਹੀਂ ਨਹੀਂ, ਮੈਂ ਬੱਕਰੀ ਦਾ ਦੁੱਧ ਲਿਆ ਤਾਂ ਭੈਣੀ ਤੇ
ਹਾਂ, ਅੱਛਾ,
ਨਹੀਂ ਰੇ ਕਿ ਬੱਕਰੀ ਦਾ ਦੁੱਧ ਤਾਂ ਨਹੀਂ ਨਾ।
ਉਹ ਤਾਂ ਤੁਹਾਡੇ ਇਹਨੂੰ ਪਤਾ ਨਾ ਜੈਸਮੀਨ ਦੇ ਸੈੱਲ ਘਟਦੇ ਵੱਧਦੇ ਤਾਂ ਕਰਕੇ ਛੱਡਿਆ ਜਾਂਦਾ।
ਉਹਦਾ ਭਾਬੀ ਨੇ ਫਲੇਵਰ ਪਾਤਾ, ਪਤਾ ਨਹੀਂ ਲੱਗਿਆ।
ਹਾਂ
ਨਹੀਂ, ਮੱਖਣੀ ਪਾ ਕੇ ਦੁੱਧ ਨੂੰ ਪਾੜਨਾ ਤਾਂ।
ਨਾ ਆਏ ਨਹੀਂ ਪੱਟਦਾ ਹੈਗਾ। ਜੇ ਉਬਾਲੀ ਚ ਪਾਉਂਗੇ ਤਾਂ ਹੈ, ਜੇ ਤੁਹਾਨੂੰ ਪਹਿਲਾਂ ਦੱਸ ਦਿੰਦੇ ਬੱਕਰੀ ਦਾ ਦੁੱਧ ਤੁਸੀਂ ਪੀਣੀ ਨਹੀਂ ਤਾਂ ਹੈਗਾ।
ਨਾ ਵਾ ਪੀਣਾ ਨਹੀਂ ਤਾਂ। ਹਾਂ,
ਹੂੰ।
ਨਾਲੇ ਬੱਕਰੀ ਦਾ ਦੁੱਧ ਕਿਸੇ ਕਿਸੇ ਦੀ ਕਿਸਮਤ ਚ ਹੁੰਦਾ, ਹਰੇਕ ਬੰਦੇ ਨੂੰ ਨਸੀਬ ਨਹੀਂ ਹੁੰਦਾ ਬੱਕਰੀ ਦਾ ਦੁੱਧ।
ਬਿਲਕੁਲ ਬਿਲਕੁਲ।
ਲਾ ਤੁਹਾਡੇ ਨਸੀਬ ਚ ਆ।
ਮੈਂ ਨਹੀਂ, ਮੇਰੇ ਨਸੀਬ 'ਚ ਮੇਰੇ ਨਸੀਬ 'ਚ ਤਾਂ ਬੱਕਰੀ ਦੇ ਦੁੱਧ ਦਾ ਮਿਲਕ ਕੇਕ ਤਾਂ ਮੈਂ ਖਾ ਲਿਆ। ਉਹ
ਮਿਲਕ ਕੇਕ ਤਾਂ
ਮਿਲਕ ਕੇਕ ਵੀ ਬੱਕਰੀ ਦਾ ਦੁੱਧ ਦਾ ਹੀ ਬਣਾਇਆ ਵਾ।
ਭਾਈ ਇੱਕ ਗੱਲ ਹੈ, ਬੱਕਰੀ ਦਾ ਦੁੱਧ ਵੀ ਮਿਲਦਾ ਨਹੀਂ ਹੈਗਾ।
ਹਾਂ,
ਮਿਲਦਾ ਨਹੀਂ ਜਾਂ ਬੰਦਾ ਬਿਮਾਰ ਹੁੰਦਾ।
ਜਿਹੜੀਆਂ ਉਹ ਆਮ ਚਾਰ ਦੇ ਚੂਰ ਦੇ ਉਹਨਾਂ ਦਾ, ਦੂਈਆਂ ਦਾ ਤਾਂ ਮਿਲ ਜਾਂਦਾ।
ਹਾਂ ਹਾਂ, ਦੋ ਸੌ ਰੁਪਏ ਲੀਟਰ ਐਂ ਵੇਚਦੇ ਆ, ਉਹ ਵੀ ਹੁਣ ਮਲਾਈ।
ਜਿਹੜਾ ਜਿਹੜਾ ਅਸਲੀ ਦੁੱਧ ਆ, ਉਹ ਚਾ- ਜਿਹੜੀ ਬੱਕਰੀ ਚਰਦੀ ਆ ਉਹਦਾ ਹੀ ਹੁੰਦਾ ਜੀ।
ਹਾਂਜੀ, ਜੀ ਨਵੀਂ ਮੈਂ ਜਿਹੜੇ ਚਾਰ ਦੇ ਜੀ
ਹਾਂ,
ਹਾਂ ਜੀ, ਹਾਂ ਹਾਂ ਹਾਂ।
ਉਹਨਾਂ ਦਾ,
ਸਹੀ
ਜਿਹੜੀਆਂ ਬੰਨੀਆਂ ਵੀ ਆ ਉਹਨਾਂ ਦਾ ਤਾਂ ਕੋਈ, ਹਾਂ ਹਾਂ ਹਾਂ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈ।
ਉਹਦਾ ਬਰਸੀਨੇ ਖਾਂਦੀਆਂ।
ਜਿਹੜੀਆਂ
ਚੱਲ
ਸਹੀ ਗੱਲ ਆ।
ਬੱਕਰੀਆਂ ਚਰਦੀਆਂ ਨਾ, ਉਹ ਆਹ ਬੂਟੀਆਂ ਬੱਟੀਆਂ ਖਾਈ ਜਾਂਦੀਆਂ ਹਾਂ।
ਹਾਂਜੀ।
ਸਾਨੂੰ ਬੜੀ ਨੌਲੇਜ ਆ।
ਰੱਖੀਏ ਫਿਰ ਆਪਾਂ ਚਾਰ ਪੰਜ ਬਾ ਬੂਟੀ ਆ।
ਮੈਂ
ਲੈ ਲਾਉਂਗੇ।
ਆਨੂੰ ਭੇਜ ਦਿਆ ਕਰੂੰਗਾ ਚਾਰ ਨੂੰ, ਰੱਖ ਲੈ ਤੂੰ। ਆਪਣੀ ਗਾਂ ਖੁੱਲੀ ਬੰਨ ਨਹੀਂ ਹੁੰਦੀ, ਥੱਲੇ ਉਹ ਸਾਲੀ ਫੀਡ ਖਾ ਜਾਂਦੀ ਹੈ ਉੱਪਰੇ।
ਉਹ ਭਾਈ ਬੱਕਰੀ ਦੇ ਉੱਪਰੇ ਚੜ੍ਹਦੀ ਕਰਨਾ, ਉਹ ਛੋਟਾ ਜਾਨਵਰ ਹੈ।
ਸਹੀ।
ਉਹਦਾ ਬੈੱਡ ਕੋਲ ਆ ਕੇ ਪਏ ਕਰੂਗੀ ਮਾਸੀ ਦੇ ਕੋਲ।
ਬੱਕਰੀ ਨਾ ਜੀ ਫੇਰ ਤੁਹਾਨੂੰ ਉੱਥੇ ਸਾਗ ਬਣਾਉਣ ਦੇਗੀ।
ਹਾਂ, ਬੱਕਰੀ ਨਾਲ ਸਾਗ ਬਣਾਉਣ ਦੇਗੀ।
ਜਦੇ ਜਦੇ ਉੱਪਰ ਹੀ ਉਹ ਹਰਿਆਈ ਨੂੰ ਦੇਖ ਕੇ।
ਸਹੀ ਗੱਲ।
ਜਿਵੇਂ ਪਹਾੜਾਂ 'ਚ ਕਰਦੇ ਛੇਲੂ ਉੱਪਰ ਚੜ ਜਾਂਦੇ, ਮਾਮੀ ਕੋਲ ਦੇਖ ਲਓ,
ਹਾਂ
ਹਾਂ,
ਕਦੇ ਚਵਾਰੇ ਪਰ ਚੜ ਜਾਂਦੇ ਆ।
ਲੈ ਫੇ ਭਾਬੀ ਨੂੰ ਹੋਰ ਇੱਕ ਕੱਪ ਦੁੱਧ ਦੋ।
ਹੌਲੀ ਹੌਲੀ ਬਾਈ ਰੰਗ ਦਾ ਸਕਰੂ ਲਾ ਕੇ।
ਹਾਂ।
ਲੋ ਬਾਈ, ਜੈਸਮੀਨ ਨੂੰ ਫੋਨ ਵੀ ਆ ਗਿਆ ਘਰ ਤੇ ਉੱਧਰ ਤੇ। ਟਾਈਮ ਦੇਖੋ ਵੀ ਬਹੁਤ ਹੋ ਗਿਆ।
ਜੈਸਮੀਨ ਨੇ ਚੌਲਾਂ ਦਾ ਆਰਡਰ ਦਿੱਤਾ ਵਾ ਨਹੀਂ ਉੱਧਰ,
ਅੱਛਾ, ਠੀਕ।
ਚੌਲ ਲੈ ਕੇ ਜਾਣ ਹੈ।
ਚੌਲ ਲੈ ਕੇ ਜਾਣੇ ਤੇ
ਹੋਰ
ਚੱਲ ਲੈ ਜੇ ਕੋਈ ਪਈ
ਹੁਣ ਤਾਂ
ਲੈ ਕੇ ਜਾਣਾ,
ਜੀ ਆ।
ਕੁਛ ਨਹੀਂ, ਹੁਣ ਨੀ ਕੁਛ।
ਪਰ ਹੁਣ ਤਾਂ ਰੋਟੀ ਖਾ ਲਈ ਨਾ।
ਹਾਂ,
ਚਟਣੀ ਕੁੱਟੀ ਵੀ ਹੈ ਇਹਦੇ ਵਾਸਤੇ ਮੈਂ
ਬਸ ਚਟਨੀ ਲੈ ਕੇ ਜਾਣੀ ਆ।
ਉਹ ਬਾਈ ਬੈਠੇ ਸਾਰੇ।
ਸਪੈਸ਼ਲ ਕੁੰਡੀ ਸੁੱਟ ਚ ਕੁੱਟੀ ਆ।
ਅੱਛਾ, ਉਹਦਾ ਟੇਸਟ ਅਲੱਗ ਹੋਣਾ ਹੈ।
ਜਿਹੜੀ
ਹਾਂਜੀ, ਹਾਂ ਹਾਂ,
ਹਾਂ, ਉਹਦਾ
ਮਿਕਸੀ ਵਾਲੀ ਉਹਦਾ ਨਹੀਂ ਹੈਗਾ ਜੀ।
ਨਾ, ਕੁੰਡੀ
ਉਹਦਾ ਉਹਦਾ
ਟੇਸਟ ਅਲੱਗ।
ਸੋਟੇ ਚ ਕੁੱਟੀ ਆ।
ਹਾਂ, ਪੁਦੀਨਾ ਪਾ ਕੇ, ਪਿਆਜ਼ ਇੱਕ ਪਾ ਕੇ।
ਪੁਦੀਨਾ, ਧਨੀਆ, ਪਿਆਜ਼।
ਹਾਂ,
ਚਟਣੀ ਨੂੰ ਚਟਣੀ ਨੂੰ ਸੋਟਾ ਨੀ ਲੱਭਦਾ ਸੱਚੀ ਕਹਿੰਦੀ ਆ।
ਯਾਰ ਸਰਦਾਰਨੀ, ਦੁੱਧ ਤੇਰਾ ਰਹਿ ਗਿਆ। ਹਾਂ,
ਹਾਂਜੀ, ਮੈਂ ਪ੍ਰਸ਼ਾਦਾ ਛਕਣਾ ਜੀ।
ਅੱਛਾ। ਚਲੋ ਬਾਈ ਬੈਠੇ, ਹਾਸੀ ਮਜ਼ਾਕ ਚੱਲਦਾ।
ਨੌ ਵੱਜ ਗਏ।